ਵੀਰ ਜੀ, ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਆਦਮੀ ਮੇਰਾ ਸਿਰ ਤੇ ਨਹੀਂ ਹੈਗਾ, ਗਾਂ ਮੇਰੀ ਪਾਣੀ 'ਚ ਮੁੱਕ ਗਈ। ਅਸੀਂ ਲਿਖਾਈ ਵੀ ਆ, ਵੀਰ ਸਾਡੇ ਸਰਪੰਚ ਨੇ ਲਿਖਾਈ ਵੀ ਆ, ਪਰ ਵੀਡੀਓ ਅਸੀਂ ਬਣਾਗਾ ਪਾਇਆ। ਮੇਰੇ ਅੰਦਰ ਜਾ ਕੇ ਵੇਖੋ, ਮੇਰੇ ਕੋਲ ਇਨਵਰਟਰ, ਫਰਿੱਜ ਕੁਛ ਨਹੀਂ ਹੈਗਾ। ਸੱਪ ਮੇਰੇ ਅੰਦਰ ਇੰਨੇ ਨਿਕਲਦੇ ਆ। ਵੀਰ ਜੀ, ਮੇਰਾ ਬੰਦਾ ਨਹੀਂ ਸਿਰ ਤੇ ਹੈਗਾ ਤੇ ਮੇਰੀ ਜਿੰਨੀ ਵੀ ਹੋ ਸਕੇ ਮੇਰੀ ਮਦਦ ਕਰਨ ਵੀਰ ਭਰਾ ਸਾਰੇ। ਮੈਂ ਮਿਹਨਤ ਹੀ ਕਰਦੀ ਸਾਰਿਆਂ ਵੀਰਾਂ ਭਰਾਵਾਂ ਦੀ।
ਜੀ।
ਜਿੰਨੀ ਹੋ ਸਕੇ ਮੈਨੂੰ ਸਹਿਯੋਗ ਦੇਣ ਮੇਰੇ ਭੈਣ ਭਰਾ ਸਾਰੇ।
ਠੀਕ ਆ। ਇਹ ਗਾਂ, ਇੱਕ ਗਾਂ ਮਰੀ ਮਾਤਾ ਜੀ?
ਹਾਂਜੀ ਵੀਰ ਜੀ, ਗਾਂ ਬਿਮਾਰ ਹੋ ਗਈ ਪਾਣੀ 'ਚ, ਅਸੀਂ ਬਾਹਰ ਵੀ ਕੱਢੀ, ਮੁੜ ਕੇ ਅਸੀਂ ਫਿਰ ਘਰੇ ਲੈ ਆਏ ਆ। ਉਹ ਮੁੜ ਕੇ ਮੁੱਕ ਗਈ ਸਾਡੀ।
ਹਾਂਜੀ।
ਲਿਖਾਈ ਵੀ ਇਸ ਤਰ੍ਹਾਂ ਹੀ ਹੈਗੀ, ਹਰ ਇੱਕ ਵੀਰ ਭਰਾ ਕੋਲੇ ਅਸੀਂ ਅਰਜ਼ ਕਰਦੇ ਹਾਂ।
ਠੀਕ। ਹਾਂਜੀ ਹਾਂਜੀ।
ਕੋਈ ਸਾਡੇ ਘਰ ਘਰੇ ਸਾਧਨ ਨਹੀਂ ਹੈਗਾ। ਵੇਖੋ ਜਾ ਕੇ ਕਮਰੇ ਅਸੀਂ, ਸਾਡੀਆਂ ਛੱਤਾਂ, ਵੀਰ ਸਰਪੰਚ ਆਇਆ ਸੀ ਸਾਡਾ, ਲਿਖ ਕੇ ਵੀ ਲੈ ਕੇ ਗਏ ਆ।
ਹਾਂਜੀ।
ਤੇ ਵੇਖੋ ਸਾਡੇ ਘਰਾਂ ਦੇ ਹਾਲ ਵੇਖੋ ਜਾ ਕੇ, ਇੰਨੀ ਬਰਬਾਦੀ ਸਾਡੇ ਘਰਾਂ ਦੀ ਹੋ ਗਈ।
ਠੀਕ।
ਪੇਟੀਆਂ ਸਾਡੀਆਂ 'ਚ ਵੀ ਪਾਣੀ ਪੈ ਕੇ ਸਾਡੇ ਲੀੜੇ ਕੱਪੜੇ ਜਿਹੜੇ ਉਹ ਮੇਰੇ ਖਰਾਬ ਹੋਏ ਆ।
ਠੀਕ ਆ
ਇਹੋ ਹੀ ਅਰਜ਼ ਕਰਦੀ, ਮੇਰਾ ਕੋਈ ਵੀਰ ਭਰਾ ਹੋਵੇ, ਮੇਰੀ ਵੱਧ ਚੜ੍ਹ ਕੇ ਕੋਈ ਮਦਦ ਕਰਨ।
ਠੀਕ ਆ ਮਾਤਾ ਜੀ। ਆਹ ਬੇਨਤੀ ਵੀਰਾਂ ਨੂੰ, ਮਾਤਾ ਦੇ ਕੋਲੇ ਪੈਲੀ ਵੀ ਕਿੱਲਾ ਇੱਕ ਆ ਤੇ ਉਹ ਵੀ ਮਾਤਾ ਦੀ ਮੇਰੇ ਕੋਲੇ ਗਹਿਣੇ ਪਈ ਆ। ਹਾਂਜੀ।
ਦੂਸਰੇ ਨੂੰ ਦੇਤਾ ਤੇ ਇੱਕ ਇਹਨਾਂ ਨੂੰ ਦੇ ਦਿਓ।
ਹਾਂਜੀ, ਦੇ ਦਿਓ, ਇੱਕ ਹੋਰ ਦੇ ਦਿਓ ਕਿੱਟ।
ਇੱਕ ਦੇ ਦੋ ਵੀ ਮੇਰਾ ਨਹੀਂ ਨਾ ਆਏ ਦੀ ਵਿਚਾਰੇ ਕੋਠੇ ਕਾਠੇ ਲਿੰਬਣ ਆਏ।
ਤੇ ਆਹ ਮਾਤਾ ਦੀ ਕਿੱਲਾ ਪੈਲੀ ਆ, ਉਹ ਵੀ ਆਂਦੇ ਚਰੀ ਗਹਿਣੇ ਪਈ ਆ।